ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਫਰੋਮ ਬਠਿੰਡਾ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਦੇਖਦੇ ਰਹੋ ਆਪਣੀ ਵੀਡੀਓਜ਼। ਅੱਜ ਅਸੀਂ ਤੁਹਾਡੇ ਲਈ ਬਹੁਤ ਸੋਹਣੇ ਕਾਟਨ ਦੇ ਘੇਰਿਆਂ ਵਾਲੇ ਸੂਟਸ ਲੈ ਕੇ ਆਏ ਹੈਗੇ ਆ। ਇਹ ਸੂਟ ਸਪੈਸ਼ਲ ਫੋਰ ਮਦਰਸ ਹੈਗੇ ਨੇ। ਇਹਨਾਂ ਦੇ ਥੋੜ੍ਹੇ ਜਿਹੜੇ ਕਲਰ ਹੈਗੇ ਉਹ ਪੇਸਟਲ ਰਹਿਣਗੇ ਔਰ ਘੇਰਿਆਂ ਦਾ ਵਰਕ ਇਹਨਾਂ ਦੇ ਉੱਪਰ ਹੈਗਾ। ਇਹ ਸਪੈਸ਼ਲ ਫੋਰ ਮਦਰਸ ਹੈਗੇ ਨੇ, ਬਹੁਤ ਹੀ ਸੋਹਣੇ ਬਣੇ ਹੋਏ ਸੂਟ ਨੇ ਔਰ ਨਾਰਮਲ ਇਹਨਾਂ ਦੇ ਰੇਟ ਰਹਿਣਗੇ। ਇਹਨਾਂ 'ਚ ਕੁਛ ਆਪਣੇ ਕੋਲੇ ਸਿੰਗਲ ਸ਼ੇਡਸ ਨੇ ਔਰ ਕੁਛ ਦੇ ਵਿੱਚ ਡਬਲ ਸ਼ੇਡਸ ਨੇ। ਦੇਖੋ, ਜਿਹੜਾ ਤੁਸੀਂ ਪਹਿਲਾ ਸੂਟ ਦੇਖ ਰਹੇ ਹੋ, ਬਹੁਤ ਹੀ ਸੋਹਣਾ ਇਹਦਾ ਸਕਾਈ ਬਲੂ ਜਿਹਾ ਸ਼ੇਡ ਹੈ, ਇਹਦਾ ਸ਼ੇਡ ਹੈਗਾ ਔਰ ਇਹਦੇ ਫੈਬਰਿਕ ਦੇ ਵਿੱਚ ਇੱਦਾਂ ਥੋੜ੍ਹਾ ਸੈਲਫ ਹੈਗਾ ਤੇ ਬਹੁਤ ਹੀ ਸੋਹਣਾ ਅਸੀਂ ਇਹਦੇ ਉੱਪਰ ਘੇਰ ਦਾ ਡਿਜ਼ਾਈਨ ਬਣਾਇਆ ਜੀ ਇੱਦਾਂ। ਬਹੁਤ ਹੀ ਪਿਆਰਾ ਇਹ ਡਿਜ਼ਾਈਨ। ਤੁਹਾਨੂੰ ਮੈਂ ਥੋੜ੍ਹਾ ਕਲੋਜ਼ ਤੋਂ ਵੀ ਦਿਖਾਉਂਦੀ, ਕੰਮ ਦੀ ਸਫਾਈ ਤੁਸੀਂ ਦੇਖ ਸਕਦੇ ਹੋ। ਵਿੱਚ ਅਸੀਂ ਇੱਦਾਂ ਬੂਟੀਜ਼ ਹੈਗੀਆਂ ਨੇ ਉੱਪਰ ਤੱਕ। ਓਵਰਆਲ ਲੁੱਕ ਤੁਹਾਨੂੰ ਮੈਂ ਇਹਦੀ ਦਿਖਾ ਰਹੀ ਹੈਗੀ ਹੈਗੀ। ਛੋਟੀਆਂ ਵੱਡੀਆਂ ਬੂਟੀਜ਼, ਛੋਟੀ ਛੋਟੀਆਂ ਬੂਟੀਜ਼ ਅਸੀਂ ਵਿੱਚ ਬਹੁਤ ਹੀ ਪਿਆਰੀਆਂ, ਬਹੁਤ ਹੀ ਸੋਬਰ ਜਿਹੇ ਸ਼ੇਡ ਪਾ ਕੇ ਸੂਟ ਨੂੰ ਰੈਡੀ ਕੀਤਾ ਹੈਗਾ। ਇੱਕ ਵਾਰ ਫਿਰ ਤੁਹਾਨੂੰ ਮੈਂ ਇਹਦੀ ਓਵਰਆਲ ਲੁੱਕ ਸੂਟ ਦੀ ਦਿਖਾਉਣੀ ਹੈਗੀ ਆ। ਇਹ ਸਾਰੇ ਸੂਟਸ ਦੇ ਸਲੀਵਸ ਦੇ ਉੱਪਰ ਵੀ ਬਹੁਤ ਹੀ ਸੋਹਣਾ ਕੰਮ ਕੀਤਾ ਗਿਆ ਹੈਗਾ। ਇਹ ਸੂਟ ਦੀਆਂ ਸਲੀਵਸ ਮੈਂ ਤੁਹਾਨੂੰ ਦਿਖਾਉਣੀ ਹੈ। ਇਹਦੀ ਸਲੀਵਸ ਦੇ ਉੱਪਰ ਇਹ ਫਲਾਰ ਐਦਾਂ ਨੀਚੇ ਲਾਈਨ ਆਏਗੀ ਜੀ ਔਰ ਬਹੁਤ ਹੀ ਨਾਰਮਲ ਅਸੀਂ ਇਹਨਾਂ ਦੇ ਰੇਟ ਰੱਖੇ ਆ। ਸਾਰੇ ਸੂਟ ਆਫ ਦੇ ਵਿੱਚ ਹੈਗੇ ਨੇ, ਡਿਸਕਾਊਂਟ ਦੇ ਉੱਪਰ ਨੇ। ਜਿਹੜਾ ਇਹ ਸੂਟ ਤੁਸੀਂ ਦੇਖ ਰਹੇ ਹੋ ਜੀ, ਬਹੁਤ ਹੀ ਫਾਈਨ ਕਾਟਨ ਹੈ ਤੇ ਬਹੁਤ ਹੀ ਫਾਈਨ ਵਰਕ ਕੀਤਾ ਹੋਇਆ, ਬਰੀਕ ਕੰਮ ਇਹਦੇ ਉੱਪਰ, ਬਹੁਤ ਹੀ ਬਰੀਕ, ਬਹੁਤ ਸੋਹਣਾ। ਤੇ ਇਹ ਸੂਟ ਦਾ ਜਿਹੜਾ ਪ੍ਰਾਈਸ ਹੈਗਾ ਜੀ, ਉਹ 2400 ਹੈ। 2400 ਦੀ ਰੇਂਜ ਦੇ ਵਿੱਚ ਬਹੁਤ ਹੀ ਫਾਈਨ ਫੈਬਰਿਕ ਵਾਲਾ ਸੂਟ ਇਹ ਤੁਸੀਂ ਲੈ ਸਕਦੇ ਹੈਗੇ ਹੋ। ਇਹਦੇ ਵਿੱਚ ਸਾਡੇ ਕੋਲੇ ਜੀ ਦੋ ਕਲਰ ਹੈਗੇ ਨੇ। ਇੱਕ ਕਲਰ ਇਹ ਤੁਸੀਂ ਦੇਖ ਹੀ ਰਹੇ ਹੈਗੇ ਹੋ ਔਰ ਜਿਹੜਾ ਦੂਸਰਾ ਸ਼ੇਡ ਇਹਦੇ ਵਿੱਚ ਹੈਗਾ ਜੀ, ਉਹ ਇਹ ਰਹੇਗਾ ਪੀਚ ਦੇ ਵਿੱਚ। ਇਹ ਵੀ ਬਹੁਤ ਹੀ ਸੁਪੀਰੀਅਰ ਫੈਬਰਿਕ ਦੇ ਉੱਪਰ ਅਸੀਂ ਤਿਆਰ ਕੀਤਾ ਹੈਗਾ ਇਹ ਵਾਲਾ ਸੂਟ। ਇਹਦੇ ਵਿੱਚ ਵੀ ਉੱਦਾਂ ਬੂਟੀਜ਼ ਸਾਰੇ ਆਲ ਓਵਰ ਫਰੰਟ ਦੇ ਉੱਪਰ ਆਉਣਗੀਆਂ ਤੇ ਉੱਦਾਂ ਹੀ ਇਹਦਾ ਵੀ ਘੇਰਾ ਬਣਿਆ ਹੋਇਆ ਹੈਗਾ ਜੀ। ਦੋਨੋਂ ਸੂਟ ਹੀ ਬਹੁਤ ਪਿਆਰੇ ਹੈਗੇ ਨੇ ਔਰ ਇਹਦਾ ਫੈਬਰਿਕ ਰੂਬੀ ਦੇ ਵਿੱਚ ਹੈਗਾ। ਤੁਸੀਂ ਫੈਬਰਿਕ ਵੀ ਦੇਖ ਸਕਦੇ, ਬਹੁਤ ਹੀ ਸੁਪੀਰੀਅਰ ਫੈਬਰਿਕ ਹੈ। ਪ੍ਰਾਈਸ ਇਹ ਦੋਨੋਂ ਸੂਟ ਦਾ ਸਾਡਾ ਸੇਮ ਰਹੇਗਾ ਜੀ, 2400। ਟੂ ਸ਼ੇਡਸ ਹੈਗੇ ਨੇ ਇਹਨਾਂ ਦੇ ਵਿੱਚ। ਮੈਂ ਤੁਹਾਨੂੰ ਦੋਨੋਂ ਕਲਰ ਪੈਰਲਲ ਰੱਖ ਕੇ ਦਿਖਾ ਦਿੰਨੀ ਹੈਗੀ ਆ। ਇਹ ਦੋਨੋਂ ਸ਼ੇਡਸ ਨੇ। ਨੀਚੇ ਵਾਲਾ ਕਲਰ ਥੋੜ੍ਹਾ ਜਿਹਾ ਡਾਰਕ ਆ ਰਿਹਾ, ਉਹ ਇੰਨਾ ਡਾਰਕ ਸ਼ੇਡ ਨਹੀਂ। ਇਹ ਵਾਲਾ ਜਿਹੜਾ ਹੁਣ ਸ਼ੇਡ ਆ ਰਿਹਾ ਨਾ, ਇਹ ਉਹਦਾ ਕਲਰ ਇਹ ਵਾਲਾ ਕਲਰ ਹੈਗਾ ਜਿਹੜਾ ਹੁਣ ਕਲਰ ਆ ਰਿਹਾ ਲਾਈਟ।
ਕਈ ਵਾਰ ਨਾ ਫੋਨ ਦੇ ਵਿੱਚ ਥੋੜ੍ਹਾ ਕਲਰ ਦਾ ਇਸ਼ੂ ਜ਼ਰੂਰ ਹੁੰਦਾ, ਡਾਰਕ ਲਾਈਟ ਸ਼ੋ ਹੁੰਦੇ ਨੇ। ਪੀਚ ਕਲਰ ਬਿਲਕੁਲ ਸਹੀ ਆ ਰਿਹਾ ਹੈਗਾ ਗਾ, ਇਹ ਨੀਚੇ ਵਾਲਾ ਕਲਰ ਥੋੜ੍ਹਾ ਕਿਸੇ ਟਾਈਮ ਡਾਰਕ ਆਉਂਦਾ ਹੈ। ਦੋਨੋਂ ਹੀ ਮਤਲਬ ਬਹੁਤ ਪਿਆਰੇ ਪੀਸ ਬਣੇ ਹੈਗੇ ਨੇ ਤੇ ਦੋਨਾਂ ਦਾ ਪ੍ਰਾਈਸ ਰਹੇਗਾ ਜੀ 2400, 2400 ਦੀ ਰੇਂਜ। ਤੁਸੀਂ ਇਹਨਾਂ 'ਚੋਂ ਕੋਈ ਵੀ ਸੂਟ ਲੈ ਸਕਦੇ ਹੋ। ਹੁਣ ਆਪਾਂ ਅਗਲੇ ਡਿਜ਼ਾਈਨ ਵੱਲ ਚੱਲਦੇ ਹਾਂ। ਜਿਹੜਾ ਅਗਲਾ ਡਿਜ਼ਾਈਨ ਹੈ ਜੀ, ਇਹ ਬਹੁਤ ਸੋਹਣਾ ਸਕਿਨ ਕਲਰ ਦਾ ਫੈਬਰਿਕ ਹੈਗਾ ਜੀ। ਬੇਸ ਇਹਦਾ ਲਾਈਨਾਂ ਦੇ ਵਿੱਚ ਹੈ। ਬਿਲਕੁਲ ਵੀ ਇਹ ਸੀ ਥਰੂ ਨਹੀਂ ਹੈਗੇ। ਦੇਖੋ, ਤੁਸੀਂ ਮੇਰੇ ਹੈਂਡ ਦੇ ਥਰੂ ਇਹਨੂੰ ਚੈੱਕ ਕਰ ਸਕਦੇ ਹੋ, ਬਿਲਕੁਲ ਵੀ ਇਹ ਸੂਟ ਸੀ ਥਰੂ ਨਹੀਂ ਹੈਗੇ। ਇੱਦਾਂ ਇਹਦੇ ਵਿੱਚ ਅਸੀਂ ਬੂਟੀਜ਼ ਪਾਈਆਂ ਹੋਈਆਂ ਨੇ, ਸਿੰਗਲ ਟਾਂਕੇ ਦੀਆਂ ਬੂਟੀਜ਼ ਨੇ। ਘੇਰੇ ਤੇ ਇਹ ਵੇਲ ਆਏਗੀ ਜੀ, ਬਰੀਕ ਬਰੀਕ ਕੰਮ ਤੇ ਇੱਦਾਂ ਉੱਪਰ ਤੱਕ 3-2 ਦੀ ਸਮਿਟਰੀ ਦੇ ਨਾਲ ਇਹ ਬੂਟੀਜ਼ ਬਣੀਆਂ ਹੋਈਆਂ ਨੇ। ਇਹ ਸਾਰੇ ਸੂਟ ਦੀ ਜਿਹੜੀ ਹੈਗੀ ਹੈ ਓਵਰਆਲ ਲੁੱਕ ਰਹਿਣ ਵਾਲੀ ਹੈ ਇਹਦੀ। ਇਹਦੇ ਵਿੱਚ ਵੀ ਸਾਡੇ ਕੋਲੇ ਦੋ ਕਲਰ ਹੈ, ਮੈਂ ਤੁਹਾਨੂੰ ਦੂਸਰਾ ਕਲਰ ਵੀ ਦਿਖਾਉਂਗੀ ਇਹਦਾ। ਇਹ ਇਹਦੀਆਂ ਸਲੀਵਸ ਰਹਿਣਗੀਆਂ ਜੀ। ਬਹੁਤ ਹੀ ਸੋਹਣੇ ਸਿੰਗਲ ਟਾਂਕੇ ਦੇ ਇਹ ਕੰਮ ਕੀਤੇ ਹੋਏ ਨੇ। ਇਹ ਸੂਟ ਵੀ ਅਸੀਂ ਬਹੁਤ ਹੀ ਨਾਰਮਲ ਰੇਟ ਦੇ ਵਿੱਚ ਰੱਖੇ ਹੋਏ ਨੇ, ਆਫ ਦੇ ਵਿੱਚ ਨੇ ਇਹ ਸੂਟ। ਇਹਦਾ ਜਿਹੜਾ ਦੂਸਰਾ ਕਲਰ ਹੈਗਾ ਜੀ, ਉਹ ਬਹੁਤ ਹੀ ਸੋਹਣਾ ਚਾਰਕੋਲ ਜਿਹਾ ਸ਼ੇਡ ਹੈਗਾ, ਇੱਦਾਂ ਗ੍ਰੇ ਜਿਹੀ ਟੋਨ 'ਚ ਹੈਗਾ ਇਹ। ਇਹ ਵੀ ਬਹੁਤ ਹੀ ਪਿਆਰਾ ਹੈਗਾ। ਇਹਦੇ ਵਿੱਚ ਵੀ ਉੱਦਾਂ ਹੀ ਬੂਟੀਜ਼ ਨੇ ਇਹ ਔਰ ਫੈਬਰਿਕ ਇਹਨਾਂ ਦੋਨਾਂ ਦਾ ਸੇਮ ਰਹੇਗਾ ਲਾਈਨਸ ਦੇ ਵਿੱਚ। ਔਰ ਇਹ ਸੂਟ ਦਾ ਪ੍ਰਾਈਸ ਹੈਗਾ ਜੀ 2200, 2200 ਦੀ ਰੇਂਜ ਦੇ ਵਿੱਚ ਇਹ ਸੂਟ ਸਾਡੇ ਕੋਲੇ ਫੋਰ ਸੇਲ ਅਵੇਲੇਬਲ ਨੇ ਔਰ ਇਹਨਾਂ ਦੇ ਵਿੱਚ ਟੂ ਕਲਰਸ ਨੇ ਆਪਣੇ ਕੋਲੇ। ਹੁਣ ਆਪਾਂ ਅਗਲੇ ਡਿਜ਼ਾਈਨ ਦੇ ਵੱਲ ਚੱਲਦੇ ਹਾਂ, ਅਗਲੇ ਸੂਟ ਤੁਹਾਨੂੰ ਦਿਖਾਣੇ ਹੈਗੇ ਆਂਗੇ। ਅਗਲਾ ਸੂਟ ਕਿਹੜਾ ਰਹਿਣ ਵਾਲਾ? ਅਗਲਾ ਜਿਹੜਾ ਸੂਟ ਹੈਗਾ ਜੀ ਘੇਰੇ ਵਾਲਾ, ਉਹ ਵੀ ਬਹੁਤ ਹੀ ਪਿਆਰਾ ਸਕਿਨ ਸ਼ੇਡ ਦੇ ਉੱਪਰ। ਇਹ ਅਸੀਂ ਥੋੜ੍ਹਾ ਡਿਜ਼ਾਈਨ ਇਹਦਾ ਡਿਫਰੈਂਟ ਬਣਾਇਆ ਕਿਉਂਕਿ ਕਈ ਲੇਡੀਜ਼ ਹੁੰਦਾ ਕਿ ਉਹ ਘੇਰੇ ਵਾਲੇ ਸੂਟ ਨਹੀਂ ਪਾਉਂਦੇ ਹੈਗੇ, ਤਾਂ ਇਹਦੇ ਵਿੱਚ ਅਸੀਂ ਇੱਦਾਂ ਥੋੜ੍ਹਾ ਪੈਨਲ ਦਿੱਤਾ ਹੈਗਾ ਗਾ। ਘੇਰਾ ਇੱਦਾਂ, ਘੇਰੇ 'ਤੇ ਵੱਡਾ ਫਲਾਰ ਆਏਗਾ ਜੀ ਔਰ ਸਾਈਡ 'ਤੇ ਬੂਟੀਜ਼ ਆਉਣਗੀਆਂ ਬਹੁਤ ਹੀ ਸੋਹਣੀਆਂ। ਇਹਦਾ ਫੈਬਰਿਕ ਜੀ ਦੇਖੋ, ਕਾਂਥਾ ਵਰਕ ਦੇ ਵਿੱਚ ਹੈ, ਬਹੁਤ ਸੋਹਣੀਆਂ ਲਾਈਨਸ ਨੇ, ਸਟੱਫ ਬਹੁਤ ਫਾਈਨ ਹੈ, ਬਿਲਕੁਲ ਸੀ ਥਰੂ ਨਹੀਂ ਹੈਗਾ ਕੋਈ। ਸਾਨੂੰ ਇਹਦੇ ਨੀਚੇ ਲਾਈਨਿੰਗ ਵਗੈਰਾ ਦੀ ਬਿਲਕੁਲ ਜ਼ਰੂਰਤ ਨਹੀਂ ਹੈਗੀ। ਤੁਸੀਂ ਐਜ਼ it ਹੀ ਇਹ ਸੂਟ ਨੂੰ ਸਵਾ ਸਕਦੇ ਹੈਗੇ ਹੋ। ਓਵਰਆਲ ਲੁੱਕ ਜਿਹੜੀ ਹੈਗੀ ਹੈ ਜੀ ਇਹਦੀ ਸੂਟ ਦੀ, ਇੱਦਾਂ ਰਹਿਣ ਵਾਲੀ ਹੈਗੀ ਹੈ।
ਇਹਦੀਆਂ ਵੀ ਸਲੀਵਸ ਮੈਂ ਤੁਹਾਨੂੰ ਦਿਖਾਉਂਦੀ। ਕੰਮ ਬਹੁਤ ਸੋਹਣਾ ਕਰਿਆ ਹੋਇਆ ਹੈਗਾ, ਬਿਲਕੁਲ ਨੀਟ ਐਂਡ ਕਲੀਨ ਹੈ। ਤੁਸੀਂ ਕਲੋਜ਼ ਤੋਂ ਕੰਮ ਦੀ ਕੁਆਲਿਟੀ ਨੂੰ ਚੈੱਕ ਕਰ ਸਕਦੇ ਹੈਗੇ ਹੋਗੇ। ਇਹਦੀਆਂ ਸਲੀਵਸ ਮੈਂ ਤੁਹਾਨੂੰ ਦਿਖਾਉਣੀ ਹੈਗੀ ਆ। ਇਹਦੀਆਂ ਸਲੀਵਸ ਦੇ ਉੱਪਰ ਇਹ ਕੰਮ ਆਊਗਾ ਜੀ, ਇੱਦਾਂ ਲਾਈਨ ਐਂਡ ਬੂਟੀ ਆਏਗੀ। ਇਹ ਸਲੀਵਸ ਰਹਿਣਗੀਆਂ। ਔਰ ਇਹਨਾਂ ਦੇ ਘੇਰਿਆਂ ਦਾ ਜਿਹੜਾ ਸਾਈਜ਼ ਹੈਗਾ 25-26 ਇੰਚ ਆਰਾਮ ਨਾਲ ਤੁਸੀਂ ਬਣਾ ਸਕਦੇ ਹੈਗੇ ਹੋ। ਜੇ ਇਸ ਤੋਂ ਜ਼ਿਆਦਾ ਰਿਕੁਆਇਰਮੈਂਟ ਹੈਗੀ ਹੈ ਤਾਂ ਆਪਾਂ ਤੁਹਾਨੂੰ ਐਕਸਟੈਂਡ ਵੀ ਕਰਵਾ ਕੇ ਦੇਵਾਂਗੇ। ਔਰ ਇਹ ਸੂਟ ਦਾ ਪ੍ਰਾਈਸ ਹੈਗਾ ਜੀ 2000। ਇਹ 2000 ਦੀ ਰੇਂਜ ਵਿੱਚ ਸਾਡੇ ਕੋਲੇ ਫੋਰ ਸੇਲ ਇਹ ਸੂਟ ਅਵੇਲੇਬਲ ਹੈਗਾ। ਨੈਕਸਟ ਚੱਲਦੇ ਹੈਗੇ ਆ ਜੀ, ਇਹ ਸੈਲਫ ਦੇ ਵਿੱਚ ਹੈ, ਬਹੁਤ ਹੀ ਸੋਹਣਾ ਪ੍ਰਿੰਟ ਹੈ ਇਹਦਾ। ਇਸੇ ਪ੍ਰਿੰਟ ਦੇ ਵਿੱਚ ਰੱਖਿਆ ਹੋਇਆ ਹੈਗਾ। ਬਹੁਤ ਹੀ ਪਿਆਰਾ ਕਲਰ, ਬਹੁਤ ਹੀ ਸੌਫਟ ਜਿਹਾ ਫੈਬਰਿਕ ਹੈ ਇਹਦਾ। ਔਰ ਇਹਦੇ ਘੇਰੇ ਦੇ ਉੱਪਰ ਇੱਦਾਂ ਅੰਬੀਆਂ ਬਣੀਆਂ ਹੋਈਆਂ ਔਰ ਨੀਚੇ ਲਾਈਨ ਹੈ, ਵਿੱਚ ਛੋਟੀਆਂ ਛੋਟੀਆਂ ਬੂਟੀਜ਼ ਨੇ। ਔਰ ਇਹ ਸੂਟ ਦਾ ਪ੍ਰਾਈਸ ਵੀ ਹੈਗਾ ਜੀ 1500, 1500 ਦੀ ਰੇਂਜ ਤੁਸੀਂ ਇਹ ਸੂਟ ਸਾਡੇ ਕੋਲੋਂ ਲੈ ਸਕਦੇ ਹੈਗੇ ਹੋ। ਇਹਦੀਆਂ ਜਿਹੜੀਆਂ ਸਲੀਵਸ ਹੈਗੀਆਂ ਨੇ, ਸਲੀਵਸ ਦੇ ਉੱਪਰ ਇਹ ਵੇਲ ਆਏਗੀ ਜੀ। ਬਹੁਤ ਸੋਹਣਾ ਘੇਰੇ ਦਾ ਕੰਮ ਕੀਤਾ ਹੋਇਆ ਹੈਗਾ। ਅਗਲਾ ਜਿਹੜਾ ਸੂਟ ਤੁਹਾਨੂੰ ਮੈਂ ਦਿਖਾਣੀ ਹੈਗੀ ਆ, ਉਹ ਵੀ ਲਾਈਨਾਂ ਵਾਲਾ ਫੈਬਰਿਕ ਹੈਗਾ। ਬਹੁਤ ਹੀ ਸੋਹਣਾ ਪੀਚ ਜਿਹਾ ਕਲਰ ਹੈਗਾ। ਇਹਦੇ ਘੇਰੇ ਦੇ ਉੱਪਰ ਬਹੁਤ ਸੋਹਣਾ ਬਰੀਕ ਜਿਹਾ ਘੇਰਾ ਇੱਦਾਂ ਬਣਿਆ ਹੋਇਆ ਹੈਗਾ। ਕਲੀਆਂ ਨੇ ਜੀ ਵਿੱਚ, ਛੋਟੀਆਂ ਛੋਟੀਆਂ ਬੂਟੀਜ਼ ਨੇ, ਕਲੀਆਂ ਵੀ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ ਇਹਦੀਆਂ। ਓਵਰਆਲ ਲੁੱਕ ਤੁਹਾਨੂੰ ਮੈਂ ਇਹਦੀ ਸਾਰੇ ਸੂਟ ਦੀ ਦਿਖਾਉਂਦੀ ਹਾਂ। ਇਹ ਵੀ ਇੱਦਾਂ ਪੈਨਲ ਵਾਲਾ ਸੂਟ ਹੈ, ਜਿੱਦਾਂ ਕੁਛ ਲੇਡੀਜ਼ ਦਾ ਹੁੰਦਾ ਕਿ ਉਹ ਘੇਰਾ ਨਹੀਂ ਪਾਉਣਾ ਚਾਹੁੰਦੇ ਜਾਂ ਘੇਰਾ ਵਾਲੇ ਸੂਟ ਉਹਨਾਂ ਕੋਲੇ ਕਾਫੀ ਹੈਗੇ ਨੇ, ਤਾਂ ਉਹ ਇੱਦਾਂ ਪੈਨਲ ਦੇ ਵਿੱਚ ਬਾਏ ਕਰ ਸਕਦੇ ਹੈਗੇ ਨੇ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ 1500, 1500। ਇਹਨਾਂ 'ਚੋਂ ਤੁਸੀਂ ਕੋਈ ਵੀ ਸੂਟ ਬਾਏ ਕਰਨਾ ਚਾਹੁੰਦੇ, ਸਾਡੇ ਦਿੱਤੇ ਹੋਏ ਨੰਬਰ ਦੇ ਉੱਪਰ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੈਗੇ ਹੋਗੇ। ਸਾਡਾ ਨੰਬਰ ਹੈਗਾ ਜੀ 7837382377। ਔਰ ਇਹ ਇਹਦੀਆਂ ਸਲੀਵਸ ਰਹਿਣਗੀਆਂ ਜੀ। ਔਰ ਮੇਰੀ ਰਿਕੁਐਸਟ ਹੈ, ਜਿਨ੍ਹਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜੋ ਆਪਣੇ ਚੈਨਲ ਦੇ ਉੱਪਰ ਨਵੇਂ ਹੈਗੇ ਨੇ ਜੀ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਅੱਛੀ ਅੱਛੀਆਂ ਵੀਡੀਓਜ਼ ਲਈ, ਸੋਹਣੇ ਸੋਹਣੇ ਸੂਟਸ ਦੇ ਲਈ, ਰੀਜ਼ਨੇਬਲ ਰੇਟਸ ਦੇ ਲਈ। ਸੋ ਦੇਖਦੇ ਰਹੋ ਆਪਣੀ videos. Thank you so much. ਰੱਬ ਰਾਖਾ।